ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਤੇ ਆਪਣੇ ਹੱਕ ਸੱਚ ਦੀ ਲੜਾਈ ਵਾਸਤੇ ਸੰਘਰਸ਼ ਕਰ ਰਹੇ ਸੰਘਰਸ਼ੀ ਯੋਧਿਓ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਸੌ ਨੜਿਨਵੇਂ ਦਿਨ ਹੋ ਗਏ ਨੇ ਮੋਰਚੇ ਨੂੰ, ਤੇਰਾਂ ਫਰਵਰੀ ਤੋਂ ਚੱਲ ਰਹੇ ਨੇ, ਤੇ ਸਾਡੇ ਸੀਨੀਅਰ ਕਿਸਾਨ ਆਗੂ ਐਸਕੇਐਮ ਨਾਨ ਪੋਲੀਟੀਕਲ ਦੇ ਆਲ ਇੰਡੀਆ ਦੇ ਕਨਵੀਨਰ ਸਰਦਾਰ ਸਰਜੀਤ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦਾ ਜੋ ਮਰਨ ਵਰਤ ਹੈ ਅੱਜ ਗਿਆਰ੍ਹਵੇਂ ਦਿਨ 'ਚ ਚੱਲ ਰਿਹਾ। ਛੱਬੀ ਤਰੀਕ ਨੂੰ ਐਲਾਨ ਕੀਤਾ ਸੀ, ਦੁਪਹਿਰੇ ਮਰਨ ਵਰਤ ਤੇ ਬੈਠਣਾ ਸੀ, ਲੇਕਿਨ ਇਸ ਝੂਠੇ ਇਨਕਲਾਬੀ ਸਰਕਾਰ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਜਦੋਂ ਮਰਨ ਵਰਤ ਨੂੰ ਤੇ ਇਸ ਅੰਦੋਲਨ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਤਿੰਨ ਵਜੇ ਤੋਂ ਹੀ ਸਾਡੇ ਆਗੂ ਮਰਨ ਵਰਤ ਤੇ ਬੈਠ ਗਏ ਤੇ ਅੱਜ ਤੱਕ ਜਾਰੀ ਹੈ। ਦੂਸਰੇ ਬੰਨੇ ਜੋ ਇਸ ਮਰਨ ਵਰਤ ਨੂੰ ਤਾਕਤ ਦੇਣ ਵਾਸਤੇ ਤੋਂ ਦੂਸਰੀ ਕਾਲ ਦੇ ਦਿੱਤੀ ਸੀ, ਉਹ ਵੀ ਦੂਸਰੇ ਮੋਰਚੇ ਤੇ ਚੱਲ ਰਹੀ ਹੈ। ਤੇ ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ। ਸੰਯੁਕਤ ਪੰਜਾਬ ਹੁੰਦਾ ਸੀ, ਇਹਨਾਂ ਰਾਜਨੀਤਿਕ ਲੋਕਾਂ ਨੇ ਜਿਹੜੇ ਸੰਘਰਸ਼ ਵਾਲੇ ਲੋਕ ਸੀ ਉਹਨਾਂ ਨੂੰ ਵੱਖ-ਵੱਖ ਕਰਨ ਵਾਸਤੇ ਉਹਦੀਆਂ ਵੰਡੀਆਂ ਪਾਈਆਂ। ਅਸੀਂ ਹਰਿਆਣੇ ਦੇ ਵਿੱਚ ਰਹਿ ਗਏ, ਕੁਛ ਸਾਡੇ ਪੰਜਾਬ 'ਚ ਆ ਗਏ। ਤੇ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ, ਜਿਵੇਂ ਡੱਲੇਵਾਲ ਜੀ ਨੇ ਪਹਿਲੋਂ ਸਭ ਤੋਂ ਪਹਿਲੋਂ ਸ਼ੁਰੂ ਹੋਣ ਤੇ ਇੱਕ ਬੇਨਤੀ ਕੀਤੀ ਸਾਰਿਆਂ ਨੂੰ ਵੀ ਕਈ ਵਾਰ ਆਪਾਂ ਫਲੋ ਫਲੋ ਦੇ ਵਿੱਚ ਏਡੀ ਵੱਡੀ ਗੱਲ ਕਰਦੇ ਨੇ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ, ਉਹਨਾਂ ਨੇ ਜਿਹੜੀ ਸ਼ਹੀਦੀ ਦਿੱਤੀ ਤੇ ਜਿਹੜਾ ਸਾਡਾ ਸੰਘਰਸ਼ ਹੈ ਜਿਸ ਵਾਸਤੇ ਅਸੀਂ ਕੰਮ ਕਰ ਰਹੇ ਹਾਂ, ਬਹੁਤ ਫਰਕ ਹੈ। ਅਸੀਂ ਆਪਣੀ ਜ਼ਮੀਨਾਂ ਨੂੰ ਤੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਵਾਸਤੇ ਕਰ ਰਹੇ ਹਾਂ, ਦੁਨੀਆ ਤੇ ਦੇਸ਼ ਦੇ ਲੋਕਾਂ ਨੂੰ ਬਚਾਉਣ ਵਾਸਤੇ, ਤੇ ਉਹ ਉਹਨਾਂ ਦੇ ਤੇ ਅਸੀਂ ਪੈਰ ਦੀ ਧੂੜ ਦੇ ਬਰਾਬਰ ਵੀ ਨਹੀਂ। ਤੇ ਮੈਂ ਗੱਲ ਕਰ ਰਿਹਾ ਸੀ ਸਾਂਝੇ ਪੰਜਾਬ ਦੀ, ਤੇ ਜਦੋਂ ਸ਼ਹੀਦੀ ਹੋਈ ਉਹਨਾਂ ਦਾ ਸੀਸ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ ਤੇ ਸਾਡੇ ਹਰਿਆਣੇ ਦਾ ਸੋਨੀਪਤ ਜ਼ਿਲ੍ਹੇ ਦਾ ਪਿੰਡ ਬੜ ਖਾਲਸਾ, ਉੱਥੋਂ ਦੇ ਸਾਡੇ ਭਾਈ ਖੁਸ਼ਹਾਲ ਸਿੰਘ ਦਹੀਆ, ਉਹਨਾਂ ਨੇ ਜਦੋਂ ਮੁਗਲ ਪਿੱਛੇ ਚੜ੍ਹ ਕੇ ਆ ਰਹੇ ਸੀ ਤੇ ਉਹਨਾਂ ਨੇ ਆਪਣੇ ਦੇਖਿਆ ਵੀ ਪਿੰਡ ਦੇ ਵਿੱਚ ਆ ਗਏ ਤੇ ਪਿੰਡ ਨੂੰ ਘੇਰਾ ਪਾ ਲਿਆ ਤੇ ਉਹ ਸ਼ੀਸ਼ ਵਾਪਸ ਲੈ ਕੇ ਜਾਣਾ ਚਾਹੁੰਦੇ ਸੀ ਤੇ ਉਹਨਾਂ ਨੇ ਜਿਹੜੀ ਉਹਨਾਂ ਦੇ ਸੂਰਤ ਸੀ, ਉਹਨਾਂ ਦੀ ਉਹਨਾਂ ਨਾਲ ਮਿਲਦੀ ਸੀ, ਗੁਰੂ ਜੀ ਨਾਲ ਥੋੜ੍ਹੀ ਬਹੁਤ ਮੇਲ ਖਾਂਦੀ ਸੀ, ਤੇ ਉਹਨਾਂ ਨੇ ਆਪਣੇ ਸ਼ੀਸ਼ ਦਾ ਬਲੀਦਾਨ ਦਿੱਤਾ। ਉਹਨਾਂ ਨੇ ਆਪਣਾ ਸ਼ੀਸ਼ ਕਟਵਾ ਕੇ ਰੱਖਤਾ ਤੇ ਮੁਗਲਾਂ ਨੇ ਸੋਚਿਆ ਉਵੇਂ ਉਸ ਤਰ੍ਹਾਂ ਹੀ ਲਪੇਟ ਕੇ ਰੱਖਿਆ ਤੇ ਮੁਗਲ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਸਮਝ ਕੇ ਉਹਨੂੰ ਆਪਣੇ ਨਾਲ ਲੈ ਕੇ ਚਲੇ ਗਏ ਤੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਸੀ ਉਹ ਆਪਣੀ ਜਗ੍ਹਾ ਵੱਲ ਚਾਲੇ ਪਾ ਗਿਆ। ਇਹ ਸੀ ਉਹ ਸਾਂਝੇ ਪੰਜਾਬ ਦੀ ਜੋ ਸਾਂਝਾਂ ਦੀਆਂ ਗੱਲਾਂ ਜਿਹੜੀਆਂ ਅੱਜ ਵੀ ਉਸ ਸਰਕਾਰ ਨੂੰ ਚੁੱਭਦੀਆਂ ਨੇ। ਜਦੋਂ ਸਾਡੇ ਅਸੀਂ ਸਤਿ ਸ੍ਰੀ ਅਕਾਲ ਕਰਦੇ ਹਾਂ ਤੇ ਸਤਿ ਸ੍ਰੀ ਅਕਾਲ ਦਾ ਜਵਾਬ ਰਾਮ ਰਾਮ ਚ ਆਉਂਦਾ ਹੈ। ਸਭ ਤੋਂ ਵੱਡੀ ਜਿਹੜੀ ਚੁੱਭਦੀ ਚੀਜ਼ ਹੈ ਇਹ ਸਰਕਾਰ ਨੂੰ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਦੀ ਏਕਤਾ ਦੀ ਚੁਭਨ ਹੈ। ਇਹ ਜਿਹੜੀ ਚੁਭਨ ਹੈ, ਕਿਉਂਕਿ ਇਹ ਸੰਘਰਸ਼ੀ ਲੋਕ ਨੇ, ਇਹ ਜਦੋਂ ਵੀ ਕਿਸੇ ਆਪਣੇ ਵਾਸਤੇ ਜਾਂ ਆਪਣੇ ਮਕਸਦ ਵਾਸਤੇ ਨਹੀਂ ਲੜਦੇ, ਇਹ ਪੂਰੇ ਦੇਸ਼ ਤੇ ਕੌਮ ਦੀਆਂ ਲੜਾਈਆਂ ਲੜਨ ਵਾਲੇ ਲੋਕ ਨੇ। ਪਹਿਲੋਂ ਵੀ ਅਗਰ ਇਹ ਅਸੀਂ ਪਹਿਲੋਂ ਸੋਚਿਆ ਹੁੰਦਾ ਵੀ ਅਸੀਂ ਇੰਨੇ ਕੁ ਲੋਕ ਆ ਤਾਂ ਅਸੀਂ ਪੂਰੇ ਦੇਸ਼ ਦੀ ਲੜਾਈ ਲੜ ਰਹੇ ਹਾਂ ਤੇ ਅਸੀਂ ਕੁਛ ਮਰਜ਼ੀ ਲੈ ਸਕਦੇ ਸੀ, ਲੇਕਿਨ ਪੂਰੇ ਦੇਸ਼ ਵਾਸਤੇ ਲੜਾਈ ਲੜੀ।